ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੇ ਵਲੌਗ ਵਿੱਚ ਤੁਸੀਂ ਦੇਖੋਗੇ ਕਿ ਸਰਦਾਰ ਇੰਦਰਮੋਹਨ ਸਿੰਘ ਬਜਾਜ, ਜਿਨ੍ਹਾਂ ਨੇ ਵੱਡੇ ਮਹਾਂਪੁਰਸ਼ਾਂ ਬਾਰੇ, ਬਾਬਾ ਕਰਤਾਰ ਸਿੰਘ ਜੀ ਬਾਰੇ ਜੋ ਆਪਣੇ ਬਿਤਾਏ ਕੁਝ ਪਲ ਨੇ ਉਹ ਸਾਂਝੇ ਕੀਤੇ ਹਨ। ਤੇ ਨਾਲ ਹੀ ਅੱਜ ਦੇ ਵਲੌਗ ਦੇ ਵਿੱਚ ਗੁਰਦੁਆਰਾ ਸਾਹਿਬ ਦੀਆਂ ਚਾਦਰਾਂ ਦੀ ਸੇਵਾ ਅਤੇ ਨਾਲ ਹੀ ਸਮਾਗਮ ਦੀ ਸੰਪੂਰਨਤਾ ਤੋਂ ਬਾਅਦ ਜੋ ਪੁਰਾਣੀ ਰੂਟੀਨ ਵਿੱਚ ਸੰਗਤ ਆ ਗਈ ਹੈ ਤੇ ਉਸ ਤਰ੍ਹਾਂ ਦੇ ਨਾਲ ਹਾਜ਼ਰੀਆਂ ਭਰ ਰਹੀ ਹੈ। ਤੇ ਨਾਲ ਹੀ ਇੱਕ ਭੋਗ ਹਨ ਸਰਦਾਰ ਇੰਦਰਪਾਲ ਸਿੰਘ ਜੀ ਦੇ, ਉਹਨਾਂ ਦੇ ਭੋਗ ਤੋਂ ਪਹਿਲਾਂ ਜੋ ਤਿਆਰੀ ਹੈ ਲੰਗਰਾਂ ਦੀ ਉਹ ਹੋ ਰਹੀ ਹੈ। ਤੇ ਇਹ ਅੱਜ ਦੇ ਵਲੌਗ ਵਿੱਚ ਆਪਾਂ ਸਾਰੇ ਦਰਸ਼ਨ ਕਰਾਂਗੇ, ਦੇਖਾਂਗੇ ਕਿ ਕਿਵੇਂ ਚੱਲ ਰਿਹਾ ਹੈ।
ਅੱਜ ਬਾਬਾ ਸ਼੍ਰੀ ਚੰਦ ਜੀ ਦੇ ਸਥਾਨ ਤੇ ਅਸੀਂ ਪਹੁੰਚੇ ਹਾਂ। ਇੱਥੇ ਨਤਮਸਤਕ ਹੋਏ ਹਾਂ। ਕੀਰਤਨ ਪ੍ਰਵਾਹ ਚੱਲ ਰਿਹਾ ਹੈ। ਹੁਣੇ ਨਾਮਧਾਰੀ ਜੀ ਨੇ ਕੀਰਤਨ ਕਰਕੇ ਰਾਗ ਵਿਦਿਆ ਦੇ ਵਿਚਾਰ ਹੁਣੀ ਉਹਨਾਂ ਨੇ ਆਪਣੀ ਸੇਵਾ ਸਮਾਪਤ ਕੀਤੀ। ਹੁਣ ਭਾਈ ਜਸਬੀਰ ਸਿੰਘ ਜੀ ਪੌਂਟਾ ਸਾਹਿਬ ਵਾਲੇ ਇੱਥੇ ਪਹੁੰਚੇ, ਕੀਰਤਨ ਦਾ ਪ੍ਰਵਾਹ ਚੱਲ ਰਿਹਾ ਔਰ ਸੰਗਤ ਦਾ ਤੁਸੀਂ ਦੇਖੋ ਵੀ ਸੰਗਤ ਇੰਨੀ ਬਰਸਾਤ ਹੋਣ ਦੇ ਬਾਵਜੂਦ ਵੀ ਸੰਗਤ ਠਾਠਾਂ ਮਾਰਦੀ ਇੱਥੇ ਆ ਰਹੀ ਹੈ। ਨੀਚੇ ਲੰਗਰ ਚੱਲ ਰਿਹਾ ਹੈ, ਚਾਹ ਦੇ ਲੰਗਰ ਚੱਲ ਰਿਹਾ ਹੈ, ਆਈਸਕ੍ਰੀਮ ਚੱਲ ਰਹੀ ਹੈ। ਸੰਗਤ ਬਹੁਤ ਇਸ ਸਥਾਨ ਨਾਲ ਜੁੜ ਰਹੀ ਹੈ ਔਰ ਇਹ ਬੜੀ ਭਾਗਾਂ ਵਾਲੀ ਸੰਗਤ ਹੈ ਜੋ ਇਸ ਸਥਾਨ ਤੇ ਆਉਂਦੀ ਹੈ, ਕਿਉਂਕਿ ਬਾਬਾ ਕਰਮਜੀਤ ਸਿੰਘ ਜੀ ਬਹੁਤ ਹੀ ਪਹੁੰਚੇ, ਬਹੁਤ ਹੀ ਸੇਵਾ ਉਹਨਾਂ ਦੀ।
ਮਨੋਂ ਸੇਵਾ ਕਰਦੇ ਹੈ, ਸਰੀਰਕ ਸੇਵਾ ਕਰਦੇ ਹੈ, ਸਾਰਾ ਪਰਿਵਾਰ ਹੀ ਸੇਵਾ ਕਰ ਰਿਹਾ ਹੈ। ਬਹੁਤ ਹੀ ਮੈਂ ਸਮਝਦਾ ਕਿ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਗੁਰੂ ਨਾਨਕ ਸਾਹਿਬ ਦੀ, ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੀ ਇਹਨਾਂ ਤੇ ਬਹੁਤ ਅਥਾਹ ਕਿਰਪਾ ਹੈ ਤੇ ਅਕਾਲ ਪੁਰਖ ਦੇ ਅੱਗੇ ਹੀ ਅਰਦਾਸ ਹੈ, ਸੱਚੇ ਪਾਤਸ਼ਾਹ ਕਿਰਪਾ ਰੱਖਣ ਤੇ ਇਸੇ ਤਰ੍ਹਾਂ ਹੀ ਜਿਹੜੀ ਸੇਵਾ ਉਹਨਾਂ ਨੂੰ ਮਿਲੀ ਹੈ, ਸੇਵਾ ਕਰਦੇ ਰਹਿਣ, ਕਿਉਂਕਿ ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਸੇਵਾ ਮਿਲਦੀ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਸੇਵਾ ਹੁੰਦੀ ਹੈ। ਔਰ ਸਾਡੇ ਭੈਣ ਜੀ ਬਹੁਤ ਹੀ, ਮੈਂ ਤਾਂ ਬਲਕਿ ਇਹਨਾਂ ਨੂੰ ਅੱਜ ਕਹਿ ਰਿਹਾ ਸੀ, ਮੈਂ ਕਿਹਾ ਥੋੜ੍ਹੇ ਤਕੜੇ ਹੋ ਜਾਓ ਹੁਣ, ਕਹਿੰਦੇ ਨਹੀਂ, ਮੈਂ ਇੰਨੀ ਕੁ ਠੀਕ ਹਾਂ। ਤੇ ਮਹਾਰਾਜ ਇਹਨਾਂ ਦੀ ਵੀ, ਸਾਰੇ ਪਰਿਵਾਰ ਦੀ ਬਹੁਤ, ਬੇਟੇ ਦੀ, ਬੇਟੀ ਦੀ ਸਾਡੀ ਡਾਕਟਰ ਸਾਹਿਬ, ਹੁਣ ਅੱਗੋਂ MD ਕਰਨੀ ਹੈ, ਵਾਹਿਗੁਰੂ ਕਿਰਪਾ ਕਰੇਗਾ, MD admission ਵੀ ਮਿਲੇਗੀ ਔਰ ਜਿਹੜੀ ਹੈ ਇਹ ਡਾਕਟਰੀ ਵਧੀਆ ਤਰੀਕੇ ਨਾਲ ਬਣੇਗੀ, ਮਹਾਰਾਜ ਕਿਰਪਾ ਕਰਨਗੇ ਇਹਨਾਂ 'ਤੇ। ਮੈਂ ਅੱਜ ਇੱਥੇ ਬੈਠਾ, ਜਦੋਂ ਪਹੁੰਚਿਆ ਤਾਂ ਮੈਨੂੰ ਇਸ ਸਥਾਨ 'ਤੇ ਆ ਕੇ ਬੜੀ ਸ਼ਾਂਤੀ ਮਿਲਦੀ ਹੈ, ਕਿਉਂਕਿ ਬਾਬਾ ਕਰਤਾਰ ਸਿੰਘ ਜੀ ਬੇਦੀ ਸਾਹਿਬ ਦਾ ਇਹ ਸਥਾਨ ਹੈ। ਬਾਬਾ ਕਰਤਾਰ ਸਿੰਘ ਜੀ ਪਿਤਾ ਦੇ ਨਾਂ ਸੀ ਬਾਬਾ ਜਗਤ ਸਿੰਘ, ਉਹ ਕਾਬਲ ਹੁੰਦੇ ਸੀ ਤੇ ਬਾਬਾ ਕਰਤਾਰ ਸਿੰਘ ਜੀ ਨਾਲ ਮੇਰਾ ਬਹੁਤ ਹੀ ਜ਼ਿਆਦਾ ਸੰਬੰਧ ਹੈ, ਕਿਉਂਕਿ ਸਾਡੀ ਇੱਕ ਆਪਣੀ ਦੁਕਾਨ ਸੀਗੀ ਤੇ ਬਾਬਾ ਜੀ ਮਾਲਕ ਸੀ ਸਾਡੀ ਦੁਕਾਨ ਦੇ, ਅਸੀਂ ਤਾਂ ਉਹਨਾਂ ਦੇ ਨੌਕਰ ਸੀ। ਤੇ ਉਹਨਾਂ ਨੇ ਸਾਨੂੰ ਬੜੀਆਂ ਅਸੀਸਾਂ ਦਿੱਤੀਆਂ, ਬੜਾ ਸਾਡੇ ਨਾਲ ਕੰਮ ਕੀਤਾ, ਮੋਢੇ ਨਾਲ ਮੋਢਾ ਲਾ ਕੇ ਮੇਰੇ ਪਿਤਾ ਜੀ, ਮੇਰੇ ਚਾਚਾ ਜੀ ਨਾਲ, ਸਾਡੇ ਭਾਈਵਾਲ ਹੁੰਦੇ ਸੀ ਪ੍ਰਿਤੀਪਾਲ ਸਿੰਘ, ਉਹਨਾਂ ਨਾਲ ਮਿਲ ਕੇ ਬੜੇ ਹੀ ਇਹਨਾਂ ਨੇ ਦੁਕਾਨ ਨੂੰ ਬਹੁਤ ਉੱਚੀਆਂ ਬੁਲੰਦੀਆਂ 'ਤੇ ਲੈ ਕੇ ਚਲੇ ਗਏ। ਅੱਜ ਇਹਨਾਂ ਦੇ ਆਸ਼ੀਰਵਾਦ ਨਾਲ ਹੀ ਦਿਨ ਦੁਗਣੀ ਰਾਤ ਹੀ ਚੌਗੁਣੀ ਤਰੱਕੀ ਕਰ ਰਹੇ ਹਾਂ। ਬਾਬਾ ਕਰਤਾਰ ਸਿੰਘ ਦਾ ਜੀਵਨ ਬਹੁਤ ਹੀ ਵਧੀਆ ਜੀਵਨ ਸੀ, ਗੁਰੂ ਘਰ ਦੇ ਨਾਲ ਜੁੜੇ ਰਹਿਣਾ। ਔਰ ਉਸ ਵਕਤ ਸਾਰੇ ਜਿਹੜੇ ਨਾ ਕੱਪੜੇ ਥੱਲੇ ਪਾਉਂਦੇ ਹੁੰਦੇ ਸੀ, ਜਿਹਨੂੰ ਫਤੂਹੀ ਕਹਿੰਦੇ ਆ, ਤੇ ਫਤੂਹੀ ਕਹਿੰਦੇ ਆ। ਤੇ ਉਹਨਾਂ ਦੇ ਘਰ ਹਰ ਵਕਤ ਉਹਨਾਂ ਦੀ ਜੇਬ ਦੇ ਘਰ ਨੇਜ਼ੇ, ਬਦਾਮ ਔਰ ਸੋਗੀ ਪਈ ਹੁੰਦੀ ਸੀ। ਜਦੋਂ ਕਿਸੇ ਨੇ ਮਿਲਣਾ, ਉਹਨਾਂ ਨੇ ਉਸ ਨੂੰ ਪ੍ਰਸ਼ਾਦ ਦੇ ਰੂਪ ਦੇ ਘਰ ਦੇਣਾ। ਫਿਰ ਉਸ ਤੋਂ ਇਲਾਵਾ ਬਾਬਾ ਜੀ ਦਾ ਆਪਣੇ ਪਿਤਾ ਜੀ ਨਾਲ, ਬਾਬਾ ਜਗਤ ਸਿੰਘ ਜੀ ਨਾਲ ਬੜਾ ਹੀ ਪ੍ਰੇਮ ਸੀ ਔਰ ਉਹ ਹਰ ਸਾਲ ਕਾਬਲ ਜਾਂਦੇ ਸੀ ਔਰ ਉੱਥੇ 2-2, 3-3, 4-4 ਮਹੀਨੇ ਰਹਿ ਕੇ ਆ ਕੇ ਉਹਨਾਂ ਦੀ ਸੇਵਾ ਕਰਦੇ ਸੀ। ਕਈ ਵਾਰੀ ਅਸੀਂ ਪੁੱਛਣਾ, "ਬਾਬਾ ਜੀ, ਅੱਜ ਉਦਾਸ ਹੋ?" ਕਹਿੰਦੇ, "ਮੈਨੂੰ ਨਾ ਪਿਤਾ ਜੀ ਯਾਦ ਆ ਰਹੇ ਹੈ ਤੇ ਮੈਨੂੰ ਕਾਬਲ ਬੁਲਾ ਰਹੇ ਤੇ ਮੈਂ ਕਾਬਲ ਜਾ ਰਿਹਾ, 2-4 ਦਿਨਾਂ 'ਚ ਹੀ ਮੈਂ ਕਾਬਲ ਚਲਾ ਜਾਵਾਂਗਾ।" ਜਦੋਂ ਉੱਥੋਂ ਵਾਪਸ ਆਉਂਦੇ ਸੀ ਤੇ ਸਾਡੇ ਵਾਸਤੇ ਸੁਗਾਤਾਂ ਲੈ ਕੇ ਆਉਂਦੇ ਸੀ। ਔਰ ਉੱਥੇ ਦੀਆਂ ਸੁਗਾਤਾਂ ਤੁਹਾਨੂੰ ਪਤਾ ਹੀ ਹੈ, ਕਾਬਲ ਦੀਆਂ ਸੁਗਾਤਾਂ ਬਹੁਤ ਹੀ ਵਧੀਆ ਹੁੰਦੀਆਂ ਸੀ, ਮੇਵੇ ਖਾਸ ਕਰਕੇ ਮਿਲਦੇ ਸੀ ਖਾਣ ਨੂੰ, ਹੋਰ ਚੀਜ਼ਾਂ ਮਿਲਦੀਆਂ। ਵੈਸੇ ਵੀ ਉਹਨਾਂ ਦਾ ਨਾ, ਉਹਨਾਂ ਦਿਨਾਂ ਦੀ ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਜਦੋਂ ਕਿ ਸਮੋਸਾ 10 ਪੈਸੇ ਦਾ ਤੇ ਚਾਹ 10 ਪੈਸੇ ਦੀ ਮਿਲਦੀ ਸੀ। ਤੇ ਸਾਨੂੰ ਜਦੋਂ ਵੀ ਉਹਨਾਂ ਨੇ ਮਿਲਣਾ ਤੇ ਉਹਨਾਂ ਨੇ ਸਾਨੂੰ ਚਵਾਨੀ ਦੇਣੀ ਤੇ ਕਹਿੰਦੇ, "ਜੀ, ਇੱਕ ਸਮੋਸਾ ਖਾ ਲਿਓ ਬੇਟਾ ਜੀ, ਚਾਹ ਦਾ ਕੱਪ ਪੀ ਲੈਣਾ ਔਰ ਮੇਰੇ ਭੈਣ ਭਰਾਵਾਂ ਨੂੰ ਵੀ ਉਹਨਾਂ ਨੇ ਚੁਆਨੀ ਚੁਆਨੀ, ਕਿਸੇ ਨੂੰ ਅਠਿਆਨੀ ਜ਼ਰੂਰ ਦੇਣੀ। ਤੇ ਅਸੀਂ ਬਾਬਾ ਜੀ ਨਾ ਕਰੀ ਕਿ ਨਹੀਂ, ਇਹ ਬੱਚਿਆਂ ਦਾ ਕੰਮ ਹੈ, ਮੈਂ ਆਇਆ ਤੁਹਾਡੇ ਕੋਲ ਘਰ ਤੇ ਮੇਰੇ ਕੋਲ ਦੁਕਾਨ ਤੇ ਆਇਆ ਤੇ ਮੈਂ ਇਹ ਦੇਣੇ ਦੇਣਾ। ਮਤਲਬ ਇਹ ਪਰਿਵਾਰ ਦਾ ਜਿਹੜਾ ਹੱਥ ਹੈ ਨਾ, ਹਮੇਸ਼ਾ ਸੰਗਤ ਨੂੰ ਦੇਣ ਵਾਸਤੇ ਉੱਠਿਆ ਹੈ ਔਰ ਸੰਗਤ ਨੂੰ ਦਿੰਦੇ। ਅੱਜ ਵੀ ਬਾਬਾ ਕਰਤਾਰ ਸਿੰਘ ਜੀ, ਦੇਖੋ ਮੇਰੀ 70 ਸਾਲ ਦੀ ਉਮਰ ਹੋ ਗਈ, ਲੇਕਿਨ ਬਾਬਾ ਕਰਤਾਰ ਸਿੰਘ ਜੀ ਦਾ ਚਿਹਰਾ, ਉਹਨਾਂ ਦੀ ਛਵੀ, ਉਹਨਾਂ ਦਾ ਇੱਕ ਪਿਆਰ ਭਰਾ ਬੋਲਣ ਦਾ ਤਰੀਕਾ, ਗੁਰੂ ਸਾਹਿਬ ਦੇ ਨਾਲ ਜੁੜੇ ਹੋਣਾ, ਪਰਿਵਾਰ ਦੇ ਨਾਲ ਜੁੜੇ ਹੋਣਾ, ਪਰਿਵਾਰ ਨਾਲ ਜੁੜੇ ਹੋਣਾ, ਇਹ ਆਮ ਬੰਦੇ ਦੇ ਵਾਸਤੇ ਰੋਗ ਨਹੀਂ। ਇਹ ਸਿਰਫ ਉਹੀ ਸੱਜਣ ਸ਼ਖਸੀਅਤ ਕਰ ਸਕਦੀ ਹੈ ਜਿਸ ਤੇ ਗੁਰੂ ਨਾਨਕ ਸਾਹਿਬ ਦੀ ਮਿਹਰ ਹੋਵੇ। ਔਰ ਇਹ ਜਿਹੜੇ ਬਾਬਾ ਕਰਤਾਰ ਸਿੰਘ ਜੀ ਸੀਗੇ, ਇਹਨਾਂ ਤੇ ਤਾਂ ਗੁਰੂ ਨਾਨਕ ਸਾਹਿਬ ਦੀ ਬੜੀ ਅਥਾਹ ਕਿਰਪਾ ਸੀ, ਕਿਉਂਕਿ ਇਹਨਾਂ ਦਾ ਤਾਂ ਚਿਹਰਾ ਹੀ ਐਸਾ ਸੀ ਕਿ ਜਿਹੜਾ ਵੀ ਬੰਦਾ ਇਹਨਾਂ ਨੂੰ ਮਿਲਦਾ ਸੀ, ਇਹ ਉਹਨਾਂ ਦੇ ਕਾਇਲ ਹੋ ਜਾਂਦੇ ਸੀ। ਬਾਬਾ ਜੀ ਦੀ ਬੜੀ ਬੜੀ ਜਿਹੜੀ ਸੇਵਾ ਇਹਨਾਂ ਨੇ ਕੀਤੀ ਹੈ, ਖਾਸ ਕਰਕੇ ਕਾਬਲ ਦੀ ਸੰਗਤ ਵਾਸਤੇ ਔਰ ਪਟਿਆਲੇ ਸ਼ਹਿਰ ਦੀ ਸੰਗਤ ਵਾਸਤੇ। ਇੱਥੇ ਵੀ ਜਦੋਂ ਪਟਿਆਲੇ ਵੀ ਆਏ, ਮੈਂ ਇੱਥੇ ਵੀ ਜਦੋਂ ਕਾਬਲ ਤੋਂ ਆਏ ਤਾਂ ਫਿਰ ਮੈਂ ਇੱਥੇ ਵੀ ਉਹਨਾਂ ਦੇ ਦਰਸ਼ਨ ਕਰਦਾ ਰਿਹਾ, ਕਰਦਾ ਰਿਹਾ। ਔਰ ਮੈਨੂੰ ਅੱਜ ਬੇਇੰਤਹਾ ਖੁਸ਼ੀ ਹੁੰਦੀ ਹੈ ਕਿ ਜਦੋਂ ਮੈਂ ਇੱਥੇ ਪਹੁੰਚ ਕੇ ਜਿੱਥੇ ਬਾਬਾ ਕਰਮਜੀਤ ਸਿੰਘ ਜੀ ਦੇ ਸਾਰੇ ਪਰਿਵਾਰ ਨਾਲ ਇੱਥੇ ਮੇਲ ਮੁਲਾਕਾਤ ਹੁੰਦੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਮੱਥਾ ਟੇਕੀਦਾ ਹੈ, ਪਟਿਆਲੇ ਸ਼ਹਿਰ ਵਾਸਤੇ ਜਿਹੜੀ ਹੈ ਸਭ ਸੰਗਤ ਵਾਸਤੇ ਖੁਸ਼ ਨਸੀਬੀ ਮੰਗਦੇ ਆ ਕਿ ਤਾਂ ਸਾਡੀ ਸੰਗਤ ਤਰੱਕੀ ਕਰੇ। ਲੇਕਿਨ ਇੱਥੇ ਆ ਕੇ ਮਨ ਬਹੁਤ ਹੀ ਖੁਸ਼ ਹੁੰਦਾ ਹੈ। ਇੱਥੇ ਸੰਗਤ ਆਪ ਹੀ ਸੇਵਾ ਕਰ ਰਹੀ ਹੈ, ਕੋਈ ਭਾਂਡੇ ਮਾਂਜ ਰਹੀ ਹੈ, ਕੋਈ ਪਾਲਿਸ਼ ਕਰ ਰਹੀ ਹੈ ਔਰ ਸੰਗਤ ਲੰਗਰ ਛਕ ਰਹੀ ਹੈ, ਆਪ ਹੀ ਸੇਵਾ ਕਰਦੀ ਹੈ। ਇਸ ਕਰਕੇ ਮੇਰਾ ਮਨ ਬਹੁਤ ਹੀ ਖੁਸ਼ ਹੁੰਦਾ ਹੈ। ਔਰ ਮੈਂ ਤਾਂ ਬੱਚਾ ਬਾਬਾ ਕਰਤਾਰ ਸਿੰਘ ਜੀ ਦਾ ਔਰ ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਮੇਰੇ ਤੇ ਰਿਹਾ, ਪਹਿਲਾਂ ਵੀ ਸੀਗਾ, ਹੁਣ ਵੀ ਹੈਗਾ, ਤੇ ਮੈਨੂੰ ਉਮੀਦ ਹੈ ਅੱਗੋਂ ਵੀ ਉਹਨਾਂ ਦਾ ਆਸ਼ੀਰਵਾਦ ਮੇਰੇ ਤੇ ਰਹੇਗਾ, ਸਾਡੇ ਪਰਿਵਾਰ ਤੇ ਰਹੇਗਾ। ਐਸੀ ਸ਼ਖਸੀਅਤ ਬਾਰੇ ਕੁਝ ਬੋਲਣ ਵਾਸਤੇ ਤਾਂ ਬਹੁਤ ਕੁਝ ਕਹਿਣ ਨੂੰ ਹੈ ਹੀ ਨਹੀਂ, ਮਤਲਬ ਕਿ ਗੱਲਾਂ ਹੀ ਇੰਨੀ ਹੈਗੀਆਂ ਕਿ ਬੰਦਾ ਕੀ ਕੀ ਕਰੇਗਾ, ਕਿ ਵੀ ਬੰਦਾ ਬੋਲ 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 ਕੇ ਤੇ ਮੈਂ ਕੀ ਕਹਾਂ ਦੱਸੋ ਕਿ ਵੀ ਬੰਦਾ ਇਹ ਗੱਲ ਪਤਾ ਹੈ, ਜਦ ਤੱਕ ਮੇਰੀ ਜ਼ਿੰਦਗੀ ਹੈ, ਉਦ ਤੱਕ ਬਾਬਾ ਜੀ ਮੇਰੇ ਦਿਲ 'ਚ ਰਹਿਣਗੇ, ਕਿਉਂਕਿ ਜੋ ਉਹਨਾਂ ਨੇ ਕੀਤਾ ਉਹ ਕੋਈ ਆਮ ਬੰਦਾ ਨਹੀਂ ਕਰ ਸਕਦਾ। ਔਰ ਮੈਂ ਤਾਂ ਕਹਿੰਦਾ ਉਹ ਬੰਦੇ ਹੀ ਬੜੇ ਭਾਗਾਂ ਵਾਲੇ ਸੀ ਜਿਨ੍ਹਾਂ ਨੇ ਬਾਬਾ ਕਰਤਾਰ ਸਿੰਘ ਦਰਸ਼ਨ ਕੀਤੇ ਹੈ, ਉਹਨਾਂ ਨੂੰ ਮਿਲੇ ਹੈ। ਅਸੀਂ ਤਾਂ ਉਹਨਾਂ ਦੇ ਝੋਲੀਆਂ ਦੇ ਘਰ ਵੱਡੇ ਹੋਏ ਹਾਂ, ਉਹਨਾਂ ਦੀ ਝੋਲੀ 'ਚ ਬੈਠ ਕੇ ਹੱਸੇ ਖੇਡੇ, ਉਹਨਾਂ ਦੀ ਝੋਲੀ 'ਚ ਬੈਠ ਕੇ ਅਸੀਂ ਵੱਡੇ ਹੋਏ। ਇਸ ਕਰਕੇ ਮੇਰਾ ਤਾਂ ਇਸ ਪਰਿਵਾਰ ਨਾਲ ਬਹੁਤ ਹੀ ਦਿਲੋਂ ਸਾਂਝ ਹੈ ਤੇ ਮੈਂ ਉਮੀਦ ਕਰਦਾ ਕਿ ਅਕਾਲ ਪੁਰਖ ਕਿਰਪਾ ਕਰੇ, ਗੁਰੂ ਨਾਨਕ ਸਾਹਿਬ ਕਿਰਪਾ ਕਰਨ, ਇਸੇ ਸਾਡੇ ਪਰਿਵਾਰ ਦੀ ਸਾਂਝ ਜਿਹੜੀ ਹੈ ਵੱਧਦੀ ਰਹੇ ਤੇ ਬਾਬਾ ਕਰਤਾਰ ਸਿੰਘ ਜੀ ਹਮੇਸ਼ਾ ਸਾਡੇ ਦਿਲਾਂ ਦੇ ਘਰ ਵਸਦੇ ਰਹਿਣ। ਬਹੁਤ ਬਹੁਤ ਤੁਹਾਡੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਲੋ ਜੀ, ਚੱਲ ਰਹੀ ਹੈ ਚਾਦਰਾਂ ਦੀ ਸੇਵਾ। ਦਰਸ਼ਨ ਕਰੋ ਪਹਿਲਾਂ ਸਭ ਤੋਂ ਨਿਸ਼ਾਨ ਸਾਹਿਬ ਜੀ ਦੇ। ਉੱਪਰ ਆਏ ਆ ਤੇ ਸਭ ਤੋਂ ਪਹਿਲੇ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰੋ ਜੀ। ਤੇ ਚਾਦਰਾਂ ਦੀ ਸੇਵਾ ਚੱਲ ਰਹੀ ਹੈ। ਜਿਸ ਦਿਨ ਸੰਪਰਨ ਪਾਠ ਦੀ ਆਰੰਭਤਾ ਹੋਣੀ ਸੀ ਤੇ ਉਸ ਤੋਂ ਪਹਿਲੇ ਦਿਨ ਜਦੋਂ ਸਾਫ਼ ਸਫਾਈ ਹੋਈ ਤਾਂ ਸਾਰੀਆਂ ਚਾਦਰਾਂ ਚੁੱਕ ਕੇ ਤੇ ਸੰਗਤ ਨੇ ਉੱਪਰ ਛੱਤ ਤੇ ਪਹੁੰਚਾ ਦਿੱਤੀਆਂ। ਤੇ ਫਿਰ ਹੁਣ ਸਮਾਗਮਾਂ ਦੇ ਭੋਗ ਤੋਂ ਬਾਅਦ ਤੇ ਚਾਦਰਾਂ ਦੀ ਧੁਆਈ ਕੀਤੀ ਜਾ ਰਹੀ ਹੈ, ਜਿਸ ਵਿੱਚ ਬੰਨੀ, ਅਸੀਸ ਤੇ ਦਾਸ ਲੱਗਾ ਹੈ। ਤੇ ਚਾਦਰਾਂ ਦੀ ਧੁਆਈ ਕਰਕੇ, ਮੌਸਮ ਕੁਝ ਖਰਾਬ ਹੋਣ ਕਰਕੇ ਤੇ ਚਾਦਰਾਂ ਧੋ ਕੇ ਅਸੀਂ ਸ਼ੈੱਡ ਦੇ ਨੀਚੇ ਹੀ ਰੱਖੀ ਜਾ ਰਹੇ ਹਾਂ, ਕਿਉਂਕਿ ਬੱਦਲਵਾਈ ਨਾਲ ਨਾਲ ਹੈ ਤੇ ਸ਼ਾਇਦ ਬਰਸਾਤ ਆਉਣ ਦੇ ਵੀ ਅਸਾਰ ਸਨ, ਤੇ ਇਸ ਕਰਕੇ ਨਾਲ ਨਾਲ ਚਾਦਰਾਂ ਧੋ ਕੇ ਹਜੇ ਰੱਖੀ ਜਾ ਰਹੇ ਹਾਂ। ਤੇ ਜੇ ਕੱਲ੍ਹ ਨੂੰ ਮੌਸਮ ਠੀਕ ਲੱਗਿਆ ਤਾਂ ਫਿਰ ਕੱਲ੍ਹ ਨੂੰ ਖਿਲਾਰ ਕੇ ਤੇ ਚਾਦਰਾਂ ਸੁਕਾਈਆਂ ਜਾਣਗੀਆਂ। ਤੇ ਅੱਜ ਹਜੇ ਚਾਦਰਾਂ ਸਿਰਫ ਧੋ ਕੇ ਤੇ ਇੱਕ ਪਾਸੇ ਤੇ ਰੱਖ ਰਹੇ ਹਾਂ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਦੇ ਪ੍ਰਕਾਸ਼ ਪੁਰਬਾਂ ਦੇ ਸਮਾਗਮਾਂ ਦੇ ਭੋਗ ਤੋਂ ਬਾਅਦ ਮੁੜ ਕਰਕੇ ਪੁਰਾਣੀ ਰੂਟੀਨ ਸ਼ੁਰੂ ਹੋ ਗਈ ਹੈ। ਤੇ ਰੋਮੀ ਬੈਠਾ ਪਾਠ ਕਰ ਰਿਹਾ, ਰੂਪਾ ਬੈਠੀ ਪਾਠ ਕਰ ਰਹੀ ਹੈ, ਨਾਲ ਨੈਣਾ ਬੈਠੀ ਹੈ, ਆਪਣਾ ਜੋ ਪਾਠ ਹੈ ਉਹ ਕਰ ਰਹੇ ਨੇ। ਤੇ ਆਪਣੀ ਡੇਲੀ ਦੀ ਰੂਟੀਨ ਜਿਵੇਂ ਚੱਲਦੀ ਹੈ, ਸ਼ਾਮ ਨੂੰ ਸੰਗਤ ਦੇ ਵਿੱਚ ਬੈਠ ਕੇ ਹਾਜ਼ਰੀ ਲਵਾਉਣੀ ਤੇ ਦਰਸ਼ਨ ਮੇਲੇ ਕਰਨੇ। ਤੇ ਬੈਠੇ ਆ ਸਾਰੇ ਤੇ ਸੰਗਤਾਂ ਆਪਣੇ ਡੇਲੀ ਰੂਟੀਨ ਨਾਲ ਜੁੜੇ ਰੋਜ਼ ਮੱਥਾ ਟੇਕਣ ਆਉਂਦੀਆਂ ਜਾਂਦੀਆਂ ਨੇ, ਦਰਸ਼ਨ ਕਰਨ ਦੇ ਲਈ ਆ ਜਾ ਰਹੀਆਂ। ਕੱਲ੍ਹ ਗੁਰੂ ਘਰ ਵਿੱਚ ਭੋਗ ਹਨ ਸਰਦਾਰ ਇੰਦਰਪਾਲ ਸਿੰਘ ਜੀ ਦੇ, ਤੇ ਉਹਨਾਂ ਦੇ ਭੋਗ ਦੇ ਸੰਬੰਧ ਵਿੱਚ ਸੁੱਖਾ ਜੀ ਲੰਗਰਾਂ ਦੀ ਤਿਆਰੀ ਕਰਨ ਲਈ ਆਏ ਹੋਏ ਨੇ ਤੇ ਸਬਜ਼ੀ ਕੱਟ ਰਹੇ ਨੇ, ਤਿਆਰੀ ਕਰ ਰਹੇ ਨੇ। ਤੇ ਇਸ ਤਰ੍ਹਾਂ ਕੱਲ੍ਹ ਦੇ ਭੋਗ ਦੀ ਤਿਆਰੀ ਕੀਤੀ ਜਾ ਰਹੀ ਹੈ।
ਮਾਇਆ ਮਨਹੁ ਨ ਵਿਸਰੈ, ਮੰਗੈ ਦਮਾ ਦਮ। ਸੋ ਪ੍ਰਭ ਚਿਤ ਨ ਆਵਈ, ਨਾਨਕ ਨਹੀਂ ਕਰਮ। ਤਿਚਰ ਮੂਲ ਨਾ ਤੁਣੀਂਦੋ, ਜਿਚਰ ਆਪ ਕਿਰਪਾਲ। ਸ਼ਬਦ ਖੁੱਟ ਬਾਬਾ ਨਾਨਕਾ, ਖਾਏ ਖਰਚ ਧਨ ਮਾਲ। ਖੰਭ ਵਿਖੰਦੜੇ ਜੇ ਲਹਾਂ, ਕਿੰਨਾ ਸਾਮੀ ਤੋਲ। ਧਨ ਜੜਾਈ ਆਪਣੇ ਲਹਾਂ, ਸੋ ਸੱਜਣ ਟੋਲੈ। ਸੱਜਣ ਸੱਚਾ ਪਾਤਸ਼ਾਹੁ, ਸਿਰ ਸ਼ਾਹਾਂ ਦੈ ਸ਼ਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸੱਜਣ ਸੱਚਾ ਪਾਤਸ਼ਾਹੁ, ਸਿਰ ਸ਼ਾਹਾਂ ਦੈ ਸ਼ਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਬਿਖਨ ਸੋ ਕਾਹੇ ਰਚਿਓ, ਨਿਮਖ ਨ ਹੋਏ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ। ਕਰਨਾ ਕੋ ਇਉ ਹੀ ਗਇਓ, ਲਿਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰ ਮਨਾ, ਅਉਧ ਜਾਤ ਹੈ ਬੀਤ। ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹੋ ਨਾਨਕ ਨਰ ਬਾਬਰੇ, ਕਿਉ ਨ ਭਜੈ ਭਗਵਾਨ। ਧਨ ਦਾਰਾ ਸੰਪਤ।